ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ BJP ਚ ਜੁਆਇਨ ਕੀਤੀ ਸੀ ਕਿ ਜਿਹੜਾ ਉਹਨਾਂ ਦੀਆਂ ਨੀਤੀਆਂ ਬਿਲਕੁਲ ਗਲਤ ਸੀਗੀਆਂ, ਉਹਦੇ ਵਜ੍ਹਾ ਕਾਰਨ ਛੱਡ ਕੇ ਤੇ ਅਸੀਂ ਅੱਜ ਆਮ ਪਾਰਟੀ ਦਾ ਪੱਲਾ ਫੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਾਸੇ ਭਾਜਪਾ ਹਾਈ ਕਮਾਂਡ ਵੱਲੋਂ ਹਲਕਾ ਹੁਸ਼ਿਆਰਪੁਰ ਦੀ ਸੀਟ ਇੱਕ ਮਹਿਲਾ ਨੂੰ ਦਿੱਤੀ ਗਈ ਹੈ ਤਾਂ ਜੋ ਇਸ ਸੀਟ ਤੋਂ ਜਿੱਤ ਪ੍ਰਾਪਤ ਕਰਕੇ ਹਾਈ ਕਮਾਂਡ ਦੀ ਝੋਲੀ ਪਾ ਸਕੇ। ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਨੂੰ ਝਟਕਾ ਦਿੰਦੇ ਹੋਏ ਆ ਬੀਬੀ ਨੂੰ ਆਪ ਆਮ ਆਦਮੀ ਪਾਰਟੀ ਜੁਆਇਨ ਕਰਵਾਤੀ। ਦੇਖੋ, ਜੇਕਰ ਤੁਸੀਂ ਹਾਲੇ ਤੱਕ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ BJP ਚ ਜੁਆਇਨਿੰਗ ਕੀਤੀ ਸੀ ਕਿ ਜਿਹੜਾ ਉਹਨਾਂ ਦੀਆਂ ਨੀਤੀਆਂ ਬਿਲਕੁਲ ਗਲਤ ਸੀਗੀਆਂ, ਉਹਦੇ ਵਜ੍ਹਾ ਕਾਰਨ ਛੱਡ ਕੇ ਤੇ ਅਸੀਂ ਅੱਜ ਆਮ ਪਾਰਟੀ ਦਾ ਪੱਲਾ ਫੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭੈਣ ਜੀ ਪੰਡੋਰੀ ਤੋਂ ਤੇਜਿੰਦਰ ਕੌਰ ਜੀ, ਜਿਹੜੇ BJP ਚ ਸੀ, ਅੱਜ ਉਹ ਸਾਡੀ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਉਹਨਾਂ ਨੇ, ਤੇ ਮਾਨ ਸਾਹਿਬ ਦਾ ਤੇ ਸਾਡੇ ਹੋਰ ਜਿੰਨੇ ਵੀ ਸਾਥੀ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ। ਭੈਣ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਚਾਹੁੰਦਾ ਵੀ ਜਿਸ ਤਰ੍ਹਾਂ ਉਹ ਪਹਿਲਾਂ ਮਿਹਨਤ ਕਰਦੇ ਸੀ, ਉਹ ਇਸੇ ਤਰ੍ਹਾਂ ਹੁਣ ਮਿਹਨਤ ਕਰਨਗੇ। Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੀ ਵੱਡੀ ਭੈਣ ਤੇਜਿੰਦਰ ਕੌਰ ਜੀ BJP ਨੂੰ ਛੱਡ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਨੇ। ਮੈਂ ਜਿੱਥੇ ਇਹਨਾਂ ਦੇ ਆਏ ਦਾ ਜੀ ਆਇਆਂ ਨੂੰ ਵੀ ਆਖਦਾ ਤੇ ਇਹਨਾਂ ਨੂੰ ਇਹ ਵੀ ਬੜੀ ਖੁਸ਼ੀ ਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਵਰਗੇ ਜੁਝਾਰੂ ਲੀਡਰ, ਜੁਝਾਰੂ ਵਰਕਰ ਦੀ ਆਮ ਆਦਮੀ ਤੇ ਸਿਰ ਖੜੀ ਹੋਈ ਹੈ ਤੇ ਇਹਨਾਂ ਦੇ ਆਉਣ ਨਾਲ ਸਾਡੇ ਪਰਿਵਾਰ ਨੂੰ ਬਹੁਤ ਮਜ਼ਬੂਤੀ ਮਿਲੀ ਆ। ਮੈਨੂੰ ਭੈਣਾਂ ਹੁਣਾਂ ਨੇ ਦੱਸਿਆ ਕਿ ਜਿੱਥੇ ਉਹਨਾਂ ਨੇ BJP ਦੇ ਕਾਲੇ ਕਾਨੂੰਨਾਂ ਦੇ ਖਿਲਾਫ ਵੀ ਲੜਾਈ ਲੜਦੇ ਰਹੇ, ਵਿੱਚ ਰਹਿ ਕੇ ਵੀ ਉਗਰਾਹਾਂ ਸਾਹਿਬ ਦੇ ਗਰੁੱਪ ਦੇ ਨਾਲ ਕਿਸਾਨ ਯੂਨੀਅਨ 'ਚ ਵੀ ਕੰਮ ਕਰਦੇ ਰਹੇ ਆ, ਤੇ ਇਹਨਾਂ ਦੇ ਆਉਣ ਨਾਲ ਪਾਰਟੀ 'ਚ ਬਹੁਤ ਹੀ ਮਜ਼ਬੂਤੀ ਤੇ ਸਾਨੂੰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਵਿੱਚ ਇਹਨਾਂ ਦੇ ਸਾਥ ਦੇ ਨਾਲ ਬਹੁਤ ਹੀ ਬਲ ਮਿਲੇਗਾ। ਬਹੁਤ ਬਹੁਤ ਧੰਨਵਾਦ।